ਜੀ ਪੰਜਾਬ ਸਰਕਾਰ ਦੀਆਂ ਹਜਾਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ੇ ਵਿਰੁੱਧ ਵਾਰ ਅਗੇਨਸ ਡਰੱਗਸ ਉਸ ਲੜੀ ਦੇ ਵਿੱਚ ਅੱਗੇ ਵਧਦੇ ਹੋਏ ਫਾਜ਼ਿਲਕਾ ਪੁਲਿਸ ਦੀ ਸਾਡੀ ਜਿਹੜੀ ਸੀਆਈਏ ਟੀਮ ਹੈ ਇਹਨਾਂ ਨੇ 26 27 ਮਾਰਚ 2025 ਦੀ ਦਰਮਿਆਨੀ ਰਾਤ ਨੂੰ ਸਾਡੇ ਸੀਆਈਏ ਇੰਚਾਰਜ ਇੰਸਪੈਕਟਰ ਜਗਰਾ ਸਿੰਘ ਜਿਹੜਾਣਾ ਸਦਰ ਦੇ ਏਰੀਆ ਚ ਸੇਮ ਨਾਲਾ ਲਾਧੂਕਾ ਕੋਲੇ ਇਹਨਾਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਜਿਹੜਾ ਹੈਗਾ ਰਾਉਂਡ ਆਫ ਕੀਤਾ ਸੀਗਾ ਤੋ ਉਹਦੇ ਪਿੱਠੂ ਬੈਗ ਪਾਇਆ ਹੋਇਆ ਸੀ ਬੋਡੇ ਤੇ ਤਾਂ ਉਹ ਸਾਨੂੰ ਜਦੋਂ ਸ਼ੱਕੀ ਲੱਗਿਆ ਤਾਂ ਇਹਨਾਂ ਨੇ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾ ਕੇ ਚੈੱਕ ਕੀਤਾ ਤਾਂ 1 ਕਿਲੋ 500 ਗ੍ਰਾਮ ਹੈਰੋਇਨ ਉਹਦੇ ਤੋਂ ਰਿਕਵਰ ਹੋਈ ਹੈ ਤੇ ਉਹ ਦੋਸ਼ੀ ਹੁਣ ਸਾਡੇ ਕੋਲੇ ਰਿਮਾਂਡ ਤੇ ਆ ਜੀ ਤੇ ਉਹਦੇ ਬੈਕਵਰਡ ਫਾਰਵਰਡ ਲਿੰਕਸ ਤੇ ਉਹਦਾ ਫਰਦਰ ਕਿੱਥੋਂ ਲੈ ਕੇ ਆਇਆ ਸੀ ਤੇ ਉਹਦੇ ਕਿੱਥੇ ਉਹਨੇ ਰਿਟੇਲ 'ਚ ਵੇਚਣਾ ਸੀ ਥੈਟ ਇਜ਼ ਪਾਰਟ ਆਫ ਦੀ ਇਨਵੈਸਟੀਗੇਸ਼ਨ ਉਹਦੇ ਵਿੱਚ ਸਾਨੂੰ ਹੋਰ ਰਿਕਵਰੀ ਦੀ ਸੋਣ ਦੀ ਆਸ ਹੈ ਤਦੋ ਅਕੋਰਡਿੰਗਲੀ ਤੁਹਾਨੂੰ ਅਸੀਂ ਦੱਸ ਦਾਂਗੇ ਇਹ ਦੋਸ਼ੀ ਜਿਹੜਾ ਹੈਗਾ ਜੀ ਇਹਦਾ ਅੰਗਰੇਜ਼ ਸਿੰਘ ਅੰਗਰੇਜ਼ ਸਿੰਘ ਹੈ ਨਾ ਤੇ ਇਸ ਵੇਲੇ ਮੁਕੱਦਮਾ ਨੰਬਰ 69 ਮਿਤੀ 7 ਤਹਿਤ 2025 21C 65 ਜਿਸੀਂ ਐਨਡੀਪੀਐਸ ਤੋਂ ਥਾਣਾ ਸਰਦ ਫਾਲੂਕਾ ਦਾ ਦਰਜ ਕੀਤਾ ਜੀ ਜੇ ਗੱਲ ਕੀਤੀ ਜੇ ਕਿੰਨੇ ਕੁਮਰ ਹੈ ਸਵਾਰ ਕਾਦੇ ਤੇ ਸੀ ਪੈਦਲ ਸੀ ਜਾਂ ਕਿਸੇ ਵੀ ਕਾਰ ਤੇ ਸੀ ਇਹ ਪੈਦਲ ਸੀ ਕਿੰਨੀ ਉਮਰ ਹੈ ਦੋਸ਼ੀ ਜੇ ਗੱਲ ਕੀਤੀ ਜੇ ਇਨੀ ਉਮਰਾਂ 23 ਸਾਲ ਹੈ। ਇਸ ਆਦਮੀ ਦਾ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਹੈ, ਇਹ ਕੰਮ ਕਰਦਾ ਹੈ ਕਿ ਕਿੱਥੋਂ ਪੜਦਾ ਹੈ। ਇਹਨੂੰ ਅਸੀਂ ਹਲੇ ਰਿਮਾਨਡ ਤੇ ਲਿਆ ਹੈਗਾ। ਫਰੀ ਬੜੀ ਇਹ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੀ ਸਟੇਜ ਹੈਗੀ ਹੈ। ਵੀ ਹੈਵ ਰਿਕਵਰਡ ਇਟ ਤੇ ਪੇਸ਼ ਕਰਕੇ ਲਿਆ ਰਿਮਾਨਡ ਲਈ। ਸੋ ਤੁਹਾਨੂੰ ਅਕੋਰਡਿੰਗਲੀ ਅਸੀਂ ਕਰ ਦਾਂਗੇ। ਸਾਰੇ ਸਾਰਿਆਂ ਨੂੰ ਲੈ ਕੇ ਜਾਣੇ ਸੀ। ਇਹ ਜਿਹੜੀ ਬੈਠ ਕੇ ਆ ਰਹੇ ਅਸੀਂ ਛੇਵੇਂ ਕਿੱਥੋਂ ਦੱਸਿਆ ਕੋਈ ਬਰਾਮਦ ਵਿੱਚ ਸੀ ਸੀ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਹਲੇ ਬੜੀ ਪ੍ਰੀਲੀਮਿਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ ਜਿਹੜੇ ਇਹਦੇ ਬੈਕਵਰਡ ਫਾਰਵਰਡ ਲਿੰਕਸ ਅਸੀਂ ਐਸਟੈਬ ਡਿਟੇਲ ਦੇ ਵਿੱਚ ਫਿਰ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ ਸਰ ਕੀ ਸਮਾਂ ਕਿਸੇ ਦਿਨ ਦੇ ਸਮੇਂ ਦੇ ਵਿੱਚ ਹੀ ਆ ਰਿਹਾ ਹੈ ਰਾਤ ਦਾ ਸਮਾਂ ਸਰ ਇੱਕ ਬਾਜ਼ਲ ਕਾ ਪੁਲਿਸ ਸੀ 26 27 ਮਾਰਚ ਦੀ ਦਰਮਿਆਨੀ ਰਾਤ ਨੂੰ ਹੋਇਆ ਸੀ ਸਰ ਇਹ ਬਾਜ਼ਲ ਕਾ ਪੁਲਿਸ ਦੀ ਸਫਲਤਾ ਸੀ ਜਾਂ ਜੁਆਇੰਟ ਕਿਸੇ ਨਾਮ ਇਹ ਸਾਨੂੰ ਜੀ ਦੇਖੋ ਬੀਐਸਐਫ ਸਾਨੂੰ ਹਮੇਸ਼ਾ ਅਸਿਸਟ ਕਰਦੀ ਹੈ ਬੀਐਸਐਫ ਸਾਡੀ ਇੱਕ ਮੇਨ ਕਿਉਂਕਿ ਫਰਸਟ ਲਾਈਨ ਆਫ ਡਿਫੈਂਸ ਹੈ ਤੋਂ ਫਰਸਟ ਲਾਈਨ ਆਫ ਡਿਫੈਂਸ ਦੇ ਉੱਤੇ ਬੀਐਸਐਫ ਨਾਲ ਸਾਡਾ ਬੜਾ ਅੱਛਾ ਕੋਰਡੀਅਲ ਰਿਲੇਸ਼ਨ ਹੈ ਤੋ ਮਲਟੀ-ਏਜੰਸੀ ਕੋਆਰਡੀਨੇਸ਼ਨ ਨਾਲ ਹੀ ਅਸੀਂ ਇਹ ਜਿਹੜਾ ਹੈਗਾ ਕਾਮਯਾਬੀ ਹਾਸਿਲ ਕਰਦੇ ਆ ਵੀ ਇਸ ਵੇਲੇ ਥੋੜੀ ਸਾਨੂੰ ਟਿਪ ਸੀਗੀ ਇਸ ਜਿਵੇਂ ਇਹ ਪਤਾ ਲੱਗਿਆ ਵੀ ਕਿਸ ਰਸਤੇ ਤੋਂ ਇਹ ਲੈ ਕੇ ਜਾ ਰਹੇ ਅਸੀਂ ਉੱਤਰ ਇਹ ਜੀ ਸੇਮ ਨਾਲਾ ਲਾਧੂਕਾ ਕੋਲੇ ਸੀਗਾ ਕਿਸ ਰਸਤੇ ਤੋਂ ਗਿਆ ਸੀ ਉਹ ਇਧਰੋਂ ਕਿਉਂਕਿ ਰਸਤੇ ਦੇ ਵਿੱਚ ਕੋਈ ਨਾਖਾ ਬੰਦ ਨਹੀਂ ਹੋ ਰਹੀ ਇਹ ਰੋਪੜ ਵਾਲੇ ਪਾਸੇ ਤੋਂ ਸਰਿੰਦਾ ਹੀ ਪਹਿਲਾ ਮਾਮਲਾ ਜੀ ਹਾਂਜੀ ਇਹਦੇ ਤੇ ਪਹਿਲਾ ਮਾਮਲਾ ਸਾਰਾ ਇਹ ਹੁਣ ਡੂਰਿੰਗ ਦੀ ਇੰਟਰੋਗੇਸ਼ਨ ਅਸੀਂ ਇਹਦੀ ਜਿਹੜੀ ਹੈਗੇ ਸਾਡੇ ਕੋਲੇ ਡਿਫਰੈਂਟ ਵੇਜ਼ ਐਂਡ ਮੀਨਸ ਹੈਗੇ ਜੀ ਉਹ ਚੈੱਕ ਕਰਾਂਗੇ ਇਹਦੀਆਂ ਡਿਟੇਲਸ ਫਿਰ ਤੁਹਾਨੂੰ ਅਪਡੇਟ ਕਰਾਂਗੇ ਜੇ ਗੱਲ ਕੀਤੀ ਜੇ ਯੂਥ ਦੀ 21-22 ਸਾਲਾਂ ਦਾ ਪਹਿਲਾਂ ਵੀ ਜੋ ਕੇਸਾਂ ਦੇ ਵਿੱਚ ਨੌਜਵਾਨ ਪਕੜੇ ਗਏ ਨੇ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਦੇਖੋ ਜੀ ਇਕੱਲਾ ਯੂਥ ਨਹੀਂ ਮੈਂ ਸਮਝਦਾ ਯੂਥ ਨਾਲ ਉਹ ਵੀ ਇੰਪੋਰਟੈਂਟ ਬੱਚੇ ਨੇ ਛੋਟੇ ਸੋ ਮੈਂ ਤਾਂ ਬੇਨਤੀ ਕਰੂੰਗਾ ਸੰਦੇਸ਼ ਤਾਂ ਨਹੀਂ ਸਾਰੀ ਸਾਰੇ ਕਿਉਂਕਿ ਇਹ ਇੱਕ ਸਾਡਾ ਯਸ ਸਮਾਜ ਦਾ ਇੱਕ ਸਾਂਝਾ ਮਿਸ਼ਨ ਹੈ ਪੁਲਿਸ ਇੱਕ ਇਨਵੈਸਟੀਗੇਟਿੰਗ ਏਜੰਸੀ ਹੈ ਅਸੀਂ ਤਾਂ ਕ੍ਰਾਈਮ ਨੂੰ ਪ੍ਰੀਵੈਂਟ ਤੇ ਡਿਟੈਕਟ ਕਰਨਾ ਬਟ ਸਾਰਿਆਂ ਦੇ ਸਹਿਯੋਗ ਨਾਲ ਮੈਨੂੰ ਲੱਗਦਾ ਜੇ ਆਪਾਂ ਚੱਲਾਂਗੇ ਤਾਂ ਹਮ ਹੋਵਾਂਗੇ ਕਾਮਯਾਬ ਫਾਜ਼ਿਲ ਕਾ ਕੁਝ ਵੀ ਗੱਲ ਕੀਤੀ ਹੈ ਅਕਸਰ ਹੀ ਇਸ ਤਰ੍ਹਾਂ ਦੇ ਤਰੀਕੇ ਬਣਾਉਂਦੀ ਵੀ ਆਮ ਲੋਕ ਜਿਹੜੀ ਉਹਨਾਂ ਤੱਕ ਸੂਚਨਾ ਦੇ ਸਕਣ ਗੁਪਤ ਰੱਖੀ ਜਾਏਗੀ ਦੇਖੋ ਸਾਡੇ ਕੋਲੇ ਨਾ ਸੂਚਨਾ ਦੇਣ ਲਈ ਵੀ ਹੁਣ ਤਾਂ ਇਲੈਕਟ੍ਰੋਨਿਕ মিডিਆ ਤੇ ਸਾਡੀ ਸੇਫ ਪੰਜਾਬ ਟਿਪਲਾਈਨ ਹੈ ਤੋ ਬਹੁਤ ਸਾਰੇ ਸਾਡੇ ਕੋਲੇ ਇਹੋ ਜਿਹੇ ਹੈਗੇ ਆ ਸਾਡੇ ਸਾਰੇ ਆਫੀਸਰਸ ਦੇ ਨੰਬਰ ਵੈਬਸਾਈਟ ਤੇ ਨੇ ਥਾਣਿਆਂ ਦੇ ਬਾਹਰ ਬੋਰਡ ਲੱਗੇ ਹੋਏ ਨੇ ਤਾਂ ਸੂਚਨਾ ਦੇਣ ਦੇ ਪਲੇਟਫਾਰਮ ਦਾ ਓਪਨ ਨੇ ਸਵਾਲ ਐਸੀ ਵੀ ਲੋਕ ਦੇ ਰਹੇ ਨੇ ਸਾਥ ਹਾਂਜੀ ਹਾਂ ਬਹੁਤ ਸੋਹਣਾ ਸਾਨੂੰ ਹੰਗਾਰਾ ਮਿਲਿਆ ਡੀਜੀਪੀ ਸਾਹਿਬ ਨੇ ਜਦੋਂ ਇਹ ਇੰਨੇ ਐਕਟਿਵਲੀ ਕੀਤਾ ਹੈਗਾ ਸਾਰਾ ਮੂਰੇ ਲੱਗ ਗਿਆ ਦੇਖੋ ਅਸੀਂ ਬਾਸਕਟ ਆਫ ਕਰਾਇਮ ਨੂੰ ਡੀਲ ਕਰਦੇ ਆਂ ਉਦੇ ਵਿੱਚੋਂ ਇੰਨਾ ਇਹਨੂੰ ਪ੍ਰਾਇੋਰਟੀ ਦਿੱਤੀ ਆ ਸਾਡੇ ਸੰਪਰਕ ਪ੍ਰੋਗਰਾਮ ਹੁੰਦੇ ਆ 1 ਟੂ 1 ਪਬਲਿਕ ਨਾਲ ਅਸੀਂ ਇਸੇ ਲਈ ਕਨੈਕਟ ਹੋ ਰਹੇ ਆ ਕਿ ਜੜ ਤੱਕ ਪਹੁੰਚੀਏ ਕਿਵੇਂ ਇਹਨੂੰ ਜਿਹੜਾ ਹੈਗਾ ਆਪਾਂ ਸਪਲਾਈ ਚੇਨ ਨੂੰ ਤੋੜੀਏ ਤੁਹਾਡਾ ਕੀ ਮੰਨਣਾ ਵੀ ਇਹ ਕਿੰਨੇ ਸਮੇਂ ਤੋਂ ਪਹਿਲਾਂ ਇਹ ਕੰਮ